ਕੋਰੀਡੋਰ ਦੀ ਮੰਗ ਹੁੰਦੀ ਹੈ ਕਿ ਕੋਰੀਡੋਰ ਖੋਲ੍ਹਣਾ ਚਾਹੀਦਾ, ਸੈਂਟਰ ਨੂੰ ਲਿਖੋਗੇ?
ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ, ਮੈਨੇਜਰ ਸਾਹਿਬ ਮੇਰੇ ਨਾਲ ਆਏ ਸੀ। ਅ, ਇੱਥੇ ਇੱਕ ਬੜੇ ਵੱਡੇ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ, ਕਿਉਂਕਿ ਅ, ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ। ਪੁਰਾਣਾ ਜਿਹੜਾ ਸ਼ਹਿਰ ਹੈ, ਬਹੁਤ ਵਸਾਇਆ ਗੁਰੂ ਰਾਮਦਾਸ ਜੀ ਦਾ, ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾਂਦੀ। ਇੱਕ ਲੱਖ ਪਰ ਡੇ ਫੁੱਟਫਾਲ ਹੈ। ਸੈਚਰਡੇ ਸੰਡੇ, ਸ਼ਨੀਵਾਰ ਐਤਵਾਰ ਤਾਂ ਡੇਢ ਡੇਢ ਲੱਖ, ਪੌਣੇ ਦੋ ਦੋ ਲੱਖ ਤੱਕ ਵੀ ਚਲੇ ਜਾਂਦਾ। ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ, ਆਰਕੀਟੈਕਟ ਨੇ, ਉਹਨਾਂ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ, ਚਾਹੇ ਉਹ ਸਕਾਈ ਟ੍ਰੇਨ ਹੋਵੇ, ਚਾਹੇ ਉਹ ਉੱਪਰੋਂ ਕੋਈ, ਅੱਜ ਕੱਲ੍ਹ ਬਹੁਤ ਟੈਕਨੋਲੋਜੀ ਆ ਗਈ, ਤਾਂ ਕਿ ਸ਼ਰਧਾਲੂਆਂ ਨੂੰ ਪਾਰਕਿੰਗ ਦੀ, ਇੱਥੇ ਆ ਕੇ ਅ, ਗੱਡੀਆਂ ਲੱਭਣ ਦੀ, ਜਾਂ ਇੱਥੇ ਬਹੁਤ ਦੂਰੋਂ ਦੂਰੋਂ ਕਈ ਵਾਰੀ ਗੱਡੀਆਂ ਖੜ੍ਹਾਉਣੀਆਂ ਪੈਂਦੀਆਂ, ਪੈਦਲ ਨਹੀਂ ਤੁਰਿਆ ਜਾਂਦਾ, ਬਜ਼ੁਰਗ ਵੀ ਆਉਂਦੇ ਆ। ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਔਰ ਸਾਰਿਆਂ ਨਾਲ ਨਾਲ ਬਿਠਾ ਕੇ। ਤੇ।